ਇੱਕ Social Media ਤੇ ਪੋਸਟ ਸੀ, ਉਹਦੇ 'ਚ Air Gu+n ਨਾਲ ਫੋਟੋ ਪਾਈ ਹੋਈ ਸੀ ਦੋ ਸਿੰਘਾਂ ਦੀ, ਪ੍ਰਿਤਪਾਲ ਸਿੰਘ ਤੇ ਨਾਲ ਦੇ ਸਿੰਘਾਂ ਦੀ। ਪੁਰਾਣੀ ਫੋਟੋ ਆ, ਉਹਦੇ ਤੇ ਇੱਕ ਪਰਚਾ ਪਾਇਆ ਗਿਆ ਇਸ ਦਾ ਕਿ ਹਥਿਆਰਾਂ ਦਾ ਪ੍ਰਮੋਟ ਕਰਦੇ ਆ, ਹਾਲਾਂਕਿ ਉਹ Air Gu+n ਆ ਇੱਕ। ਤੇ ਉਹਨੂੰ ਘਰੋਂ ਲੈ ਕੇ ਆਂਦਾ ਗਿਆ, ਨਾਲ ਡੀਵੀਆਰ ਪੱਟ ਕੇ ਲਿਆਏ ਆ।
ਪ੍ਰਿਤਪਾਲ ਸਿੰਘ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ?
ਬਿਲਕੁਲ ਜੀ, ਸਾਡਾ ਉਹ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਮੈਂਬਰ ਆ, ਸਰਗਰਮ ਮੈਂਬਰ ਆ। ਇਸੇ ਕਰਕੇ ਹੀ ਉਹਨਾਂ ਦੀ Air Gu+n ਨੂੰ ਵੀ ਗੰਨ ਬਣਾ ਦਿੱਤਾ ਗਿਆ। ਇਹ ਆਉਣ ਵਾਲਾ ਸਮਾਂ, ਜੇ ਪੰਜਾਬ ਦੇ ਲੋਕ ਨਾ ਜਾਗੇ ਤੇ ਇਕੱਲੀ ਇੱਥੇ ਤੱਕ ਗੱਲ ਨਹੀਂ ਰਹਿਣੀ ਖਿਡੌਣਿਆਂ ਤੱਕ, ਇਹ ਤੁਹਾਡੀਆਂ ਕਿਰਪਾਨਾਂ ਤੱਕ ਵੀ ਆਉਣੀ ਆ। ਤੁਹਾਡੀ ਕਿਰਪਾਨ ਫੜਨ ਤੇ ਵੀ ਪਰਚੇ ਦਰਜ ਕਰਿਆ ਕਰਨਗੇ।
ਤੇ ਇਹਨਾਂ ਨੇ ਪਰਚਾ ਕਰਕੇ ਇੱਕ ਤੁਸੀਂ Social Media ਤੇ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਆ, ਇਸੇ ਮੌਜੂਦਾ ਆਪ ਸਰਕਾਰ ਦੇ ਐਮਐਲਏ ਦਾ ਮੁੰਡਾ ਸ਼ਰੇਆਮ ਵਿਆਹ ਦੇ ਵਿੱਚ ਗੋਲੀਆਂ ਚਲਾ ਰਿਹਾ,
ਪਿਸਟਲ ਦੇ ਨਾਲ ਗੋਲੀਆਂ ਚਲਾ ਰਿਹਾ,
ਪਿਸਟਲ ਦੇ ਨਾਲ ਸ਼ਰੇਆਮ ਫਾਇਰਿੰਗ ਕਰ ਰਿਹਾ, ਨਾ ਕੋਈ ਉਹਦੇ ਤੇ ਪਰਚਾ। ਤੁਸੀਂ ਦੱਸ ਦਿਓ, ਤੁਸੀਂ ਮੀਡੀਆ 'ਚ ਵਿਚਰਦੇ, ਮੀਡੀਆ ਦੇਖਦੇ ਜੇ ਕਿ ਕੋਈ ਪਰਚਾ ਹੋਇਆ, ਕੋਈ ਇਹੋ ਜਿਹੀ ਖਬਰ ਆਈ ਪਰਚੇ ਦੀ? ਇੱਕ ਨਾਰਮਲ ਕਿਰਤੀ ਸਿੰਘ ਆ ਜਿਹੜਾ ਆਪਦੀ ਕਿਰਤ ਕਰਦਾ, ਉਹਦੇ ਤੇ ਇਹਨਾਂ ਨੇ ਪਰਚਾ ਪਾਤਾ ਇੱਕ Air Gu+n ਦੇ।
ਹਲਕਾ ਖਡੂਰ ਸਾਹਿਬ ਦਾ ਇਹਨਾਂ ਦਾ ਐਮਐਲਏ ਅੰਦਰ ਗਿਆ ਨੂੰ ਵੀ ਮੇਰੇ ਹਿਸਾਬ ਨਾਲ ਦੋ ਤਿੰਨ ਮਹੀਨੇ ਦੇ ਲਾਗੇ ਬੰਨੇ ਹੋ ਗਏ ਆ, ਤੇ ਅੱਜ ਤੱਕ ਇਹਨਾਂ ਨੇ ਉਹਦੀ ਸੀਟ ਹੀ ਨਹੀਂ ਖਾਲੀ ਡਿਕਲੇਅਰ ਕੀਤੀ। ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ, ਕਾਨੂੰਨ ਦੇ ਰਖਵਾਲੇ ਥੋੜੀ ਹੈ। ਜੇ ਜੁਰਤ ਹੈਗੀ ਆ ਤੇ ਉੱਥੋਂ ਸੀਟ ਖਾਲੀ ਕਰਕੇ ਡਿਕਲੇਅਰ ਕਰਨ, ਇਲੈਕਸ਼ਨ ਕਰਾਉਣ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਦੱਸਣ ਕਿ ਤੁਸੀਂ ਕਿੱਥੇ ਕੁ ਖੜੇ ਜੇ।
ਇਹ ਦੇਖੋ ਜੀ, ਜਿਹੜਾ ਪ੍ਰਿਤਪਾਲ ਸਿੰਘ ਆ ਇਕੱਲਾ ਵਾਰਿਸ ਪੰਜਾਬ ਦਾ ਜਥੇਬੰਦੀ ਦਾ ਮੈਂਬਰ ਨਹੀਂ, ਇੱਕ ਗੁਰਸਿੱਖ ਨੌਜਵਾਨ ਜਿਹੜਾ ਕਿਰਤ ਕਰਦਾ ਉਹਦੇ ਤੇ ਉਹਨਾਂ ਨੂੰ ਖਤਰਾ ਹੀ ਜਿਹੜੇ ਆ ਇਹਨਾਂ ਕਿਰਤੀ ਸਿੱਖਾਂ ਤੋਂ ਆ, ਜਿਹੜੇ ਦਿੱਲੀ ਨੂੰ ਖਤਰਾ ਨਾ ਕਿ ਜਦੋਂ, ਕਿਉਂਕਿ ਜੇ ਆਪਦੀ ਕਿਰਤ ਕਰਨਗੇ ਉਹ ਤਾਂ ਨਸ਼ਿਆਂ ਤੇ ਕਿਉਂ ਲਾਉਂਦੇ? ਇਸੇ ਕਰਕੇ ਨਸ਼ਿਆਂ ਦੇ ਲੱਗਣ, ਇਹ ਉਧਰ ਲੱਗੇ ਰਹਿਣ ਤੇ ਪੰਜਾਬ ਦੇ ਭਲੇ ਵੱਲ ਨਾ ਸੋਚਣ।
ਆਏ ਦਿਨ ਨੌਜਵਾਨੀ ਜਿਹੜੀ ਉਹ ਨਸ਼ੇ ਦੇ ਨਾਲ ਮਰ ਰਹੀ ਆ, ਮਾਵਾਂ ਵਿਲਕਦੀਆਂ ਪਈਆਂ ਆ, ਭੈਣਾਂ ਵਿਲਕਦੀਆਂ ਪਈਆਂ, ਲੋਕਾਂ ਦੇ ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁਝ ਰਹੇ ਆ, ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਉਹ ਠੰਡੀ ਪੈ ਰਹੀ ਆ, ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ। ਜੇ ਰਾਜ ਕਰਨ ਵਾਲੇ ਵੇਹਨੇ ਆ, ਸਾਹਮਣੇ ਪੋਸਟਰ ਲੱਗਾ, ਦੱਸੋ ਆਹ ਪੋਸਟਰ ਰਾਜ ਕਰਨ ਵਾਲੇ ਦਿਖਦੇ ਤੁਹਾਨੂੰ? ਤੇ ਇਹਨਾਂ ਨੂੰ ਆਪਣੀ ਕੁਰਸੀ ਹਿਲਦੀ ਦਿਖ ਰਹੀ ਆ। ਇਹਨਾਂ ਨੂੰ ਸੁਪਨੇ ਦੇ ਵਿੱਚ ਵੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਜੀ ਦਿਖ ਰਹੇ ਆ, ਤੇ ਇਹ ਇਹੋ ਜਿਹੇ ਹੱਥਕੰਡੇ ਅਪਣਾ ਕੇ ਤੇ ਡਰਾਉਣਾ ਧਮਕਾਉਣਾ ਚਾਹੁੰਦੇ ਪੰਜਾਬ ਦੀ ਨੌਜਵਾਨੀ ਨੂੰ ਕਿ ਭਾਊ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਇਹ ਨੌਜਵਾਨੀ ਜਿਹੜੀ ਆ ਨਾ ਖੜੇ, ਕਿਉਂਕਿ ਸਤਾਈ ਬਹੁਤ ਨੇੜੇ ਆ ਗਈ ਹੈ ਤੇ ਇਹਨਾਂ ਦੀ ਕੁਰਸੀਆਂ ਜਿਹੜੀਆਂ ਬਿਲਕੁਲ ਹਿੱਲ ਰਹੀਆਂ। ਸਾਰੀਆਂ ਪਾਰਟੀਆਂ ਇਸ ਮਸਲੇ ਤੇ ਆ ਕੇ ਇਕੱਠੀਆਂ ਹੋ ਜਾਂਦੀਆਂ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ ਮੋਗੇ 'ਚ ਮੌਜੂਦ ਆ ਤੇ ਮੋਗੇ ਦੇ ਵਿੱਚ ਇਸ ਟਾਈਮ ਐਸਐਸਪੀ ਸਾਹਿਬਾਨ ਦੇ ਦਫ਼ਤਰ ਦੇ ਮੂਹਰੇ ਆ। ਵਾਰਸ ਪੰਜਾਬ ਦੇ ਜਥੇਬੰਦੀ ਜਿਹੜੀ ਅਕਾਲੀ ਦਲ ਜਥੇਬੰਦੀ ਆ, ਉਹਨਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਵਾ। ਪ੍ਰੋਟੈਸਟ ਰੂਪੀ ਫਿਰ ਇੱਥੇ ਪਹੁੰਚੇ ਸੀ ਤੇ ਐਸਐਸਪੀ ਸਾਹਿਬਾਨ ਨੂੰ ਮਿਲਣ ਵਾਸਤੇ ਅੰਦਰ ਗਏ ਆ। ਕਾਰਨ ਕੀ ਆ? ਕਾਰਨ ਪ੍ਰਿਤਪਾਲ ਸਿੰਘ ਇੱਕ ਨਿਹੰਗ ਸਿੰਘ, ਜਿਹਦੀ ਇੱਕ ਫੋਟੋ ਲੀਕ ਹੁੰਦੀ ਆ, ਵਾਇਰਲ ਹੁੰਦੀ ਆ ਤੇ ਉਹਦੇ ਨਾਲ ਪਿੱਛੇ ਸੀਟ ਤੇ ਬੈਠੇ ਹੋਏ ਨਿਹੰਗ ਸਿੰਘ ਆ, ਉਹਨਾਂ ਦੇ ਹੱਥ ਦੇ ਵਿੱਚ ਇੱਕ ਗੰਨ ਆ। ਉਸ ਗੰਨ ਦੇ ਆਧਾਰ ਤੇ ਪਰਚਾ ਦਰਜ ਹੋਇਆ ਵਾ। ਪਰਚਾ ਦਰਜ ਹੋਣ ਤੋਂ ਬਾਅਦ ਚ ਪੁਲਿਸ ਛਾਪਾ ਪ੍ਰਿਤਪਾਲ ਸਿੰਘ ਦੇ ਪਿੰਡ ਦੇ ਵਿੱਚ ਪੈਂਦਾ ਵਾ, ਪਰ ਪਿੰਡ ਉਹ ਦੂਸਰੇ ਜਗ੍ਹਾ ਤੇ ਰਹਿੰਦੇ ਸੀ ਜਿੱਥੇ ਉਹ ਕਾਰੋਬਾਰ ਕਰਦੇ ਸੀ। ਫਿਰ ਉਸ ਜਗ੍ਹਾ ਦੇ ਵਿੱਚ ਪੁਲਿਸ ਪਹੁੰਚਦੀ ਆ ਤੇ ਫਿਰ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ। ਕਿਹਾ ਤੇ ਜਾਂਦਾ ਕਿ ਪਰਿਵਾਰ ਜੋ ਕਹਾਣੀ ਦੱਸਦਾ ਉਹਨਾਂ ਦੀ ਕਿ ਉਹਨਾਂ ਦਾ ਡੀਵੀਆਰ ਵੀ ਉੱਥੋਂ ਪੁੱਟ ਲਿਆ ਜਾਂਦਾ ਵਾ। ਹਾਂ, ਉਹਨਾਂ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਰ ਉਹਨਾਂ ਦੇ ਘਰ ਤੋਂ ਡੀਵੀਆਰ ਵੀ ਪੁੱਟ ਲਿਆ ਗਿਆ। ਡੀਵੀਆਰ ਪੁੱਟਣ ਦਾ ਕਾਰਨ ਕੋਸ਼ਿਸ਼ ਕਰਾਂਗੇ ਆਪਾਂ ਪ੍ਰਸ਼ਾਸਨ ਨਾਲ ਗੱਲਬਾਤ ਹੋਵੇ ਜਾਂ ਪਰਿਵਾਰ ਨਾਲ ਗੱਲਬਾਤ ਕਰਕੇ ਕਿ ਡੀਵੀਆਰ ਪੁੱਟਣ ਦੇ ਕੀ ਕਾਰਨ ਸੀ, ਕੀ ਲੱਗਦਾ ਸੀ ਉਹਦੇ ਵਿੱਚੋਂ ਕਿਹੜੀ ਖਬਰ ਸੀ ਜਿਹੜੀ ਲੀਕ ਹੋ ਸਕਦੀ ਸੀ। ਪਰ ਪ੍ਰਿਤਪਾਲ ਦੀ ਜਿਹੜੀ ਫੋਟੋ ਜਾਰੀ ਹੋ ਰਹੀ ਆ, ਉਸ ਫੋਟੋ ਦੇ ਪਿੱਛੇ ਖਲੋਤੇ ਹੋਏ ਬੈਠੇ ਹੋਏ ਨਿਹੰਗ ਸਿੰਘ, ਉਹ ਕਹਿੰਦੇ ਇਹ ਤੇ ਏਅਰ ਗਨ ਸੀ ਤੇ ਹੈ ਵੀ ਦੋ ਸਾਲ ਪਹਿਲਾਂ ਦੀ ਫੋਟੋ ਸੀ, ਵਾਇਰਲ ਜ਼ਰੂਰ ਹੁਣ ਹੋਈ ਆ, ਇਹ ਏਅਰ ਗਨ ਸੀ। ਉਹ ਕਹਿੰਦੇ ਕਿ ਇੱਕ ਦੁਕਾਨ ਤੇ ਖੜੇ ਸੀ, ਜਿਹੜੇ ਗੁਬਾਰੇ ਪਟਾਕੇ ਵਾਂਗੂ ਪਾੜੇ ਜਾਂਦੇ ਆ, ਨਿਸ਼ਾਨੇ ਲਾਏ ਜਾਂਦੇ ਆ, ਉਹ ਗਨ ਸੀ, ਉਹ ਫੜ ਕੇ ਫੋਟੋ ਖਿਚਾ ਲਈ ਜਾਂਦੀ ਆ। ਤੇ ਇਸ ਵਾਰ ਉਹਨਾਂ ਨੇ ਦੋ ਸਾਲ ਪਹਿਲਾਂ ਦੀ ਫੋਟੋ ਆ ਤੇ ਇਸ ਵਾਰ ਉਹਨਾਂ ਵਾਇਰਲ ਕਰਤੀ ਤੇ ਨਾਲ ਹੀ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਪਰਚਾ ਦਰਜ ਕੀਤਾ ਤੇ ਪ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਦੇ ਵਿੱਚ ਅੱਜ ਮੋਗੇ ਦੀ ਅਨਾਜ ਮੰਡੀ ਦੇ ਵਿੱਚ ਇਕੱਠ ਹੋਇਆ ਵਾ ਤੇ ਹੁਣ ਐਸਐਸਪੀ ਸਾਹਿਬਾਨ ਨੂੰ ਮੰਗ ਪੱਤਰ ਦੇਣ ਪਹੁੰਚੇ ਆ। ਇਸ ਟਾਈਮ ਪ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਹਦੀ ਜਾਣਕਾਰੀ ਬਾਕੀ ਵੀ ਲੈਂਦੇ ਆ। ਸਾਡੇ ਨਾਲ ਵਾਰਸ ਪੰਜਾਬ ਦੇ ਅਕਾਲੀ ਦਲ ਤੋਂ ਵੀਰ ਜੁੜਿਆ ਕਰਨਵੀਰ ਸਿੰਘ ਦੀ ਆ, ਦਲਜੀਤ ਸਿੰਘ ਜਵੰਦਾ ਜੀ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰਨਵੀਰ, ਜੋ ਮੈਂ ਦੱਸਿਆ ਕਿ ਇਹੋ ਹੀ ਕਹਾਣੀ ਸੀ ਕਿ ਕੁਝ ਹੋਰ ਬਣਿਆ, ਕੀ ਕਾਰਨ ਕੀ ਬਣਿਆ ਤੁਹਾਨੂੰ ਲੱਗਦਾ?
ਬਿਲਕੁਲ ਜੀ, ਇੱਕ Social Media ਤੇ ਪੋਸਟ ਸੀ, ਉਹਦੇ 'ਚ ਏਅਰ ਗਨ ਨਾਲ ਫੋਟੋ ਪਾਈ ਹੋਈ ਸੀ ਦੋ ਸਿੰਘਾਂ ਦੀ, ਪ੍ਰਿਤਪਾਲ ਸਿੰਘ ਤੇ ਨਾਲ ਦੇ ਸਿੰਘਾਂ ਦੀ। ਪੁਰਾਣੀ ਫੋਟੋ ਆ, ਉਹਦੇ ਤੇ ਇੱਕ ਪਰਚਾ ਪਾਇਆ ਗਿਆ ਇਸ ਦਾ ਕਿ ਹਥਿਆਰਾਂ ਦਾ ਪ੍ਰਮੋਟ ਕਰਦੇ ਆ, ਹਾਲਾਂਕਿ ਉਹ ਏਅਰ ਗਨ ਆ ਇੱਕ। ਤੇ ਉਹਨੂੰ ਘਰੋਂ ਲੈ ਕੇ ਆਂਦਾ ਗਿਆ, ਨਾਲ ਡੀਵੀਆਰ ਪੱਟ ਕੇ ਲਿਆਏ ਆ, ਨਾ ਕੁਛ ਦੱਸਿਆ ਗਿਆ ਪ੍ਰਸ਼ਾਸਨ ਨਾਲ। ਉਸ ਟਾਈਮ ਤੇ ਵੀ ਗੱਲ ਹੋਈ ਆ, ਕਹਿੰਦੇ ਕਿ ਅਸੀਂ ਇੱਕ ਇਨਕੁਆਇਰੀ ਲਈ ਲੈ ਕੇ ਆਏ ਆ, ਪਰ ਬਾਅਦ ਚ ਪਤਾ ਲੱਗਦਾ ਕਿ ਉਹ ਪਰਚਾ ਪਾ ਦਿੱਤਾ ਜਾਂਦਾ।
ਜੇਲ੍ਹ ਦੇ ਵਿੱਚ ਆ ਪ੍ਰਿਤਪਾਲ ਸਿੰਘ?
ਬਿਲਕੁਲ ਜੀ, ਕੱਲ੍ਹ ਤੋਂ ਜੁਡੀਸ਼ੀਅਲ ਕਸਟਡੀ ਦੇ ਵਿੱਚ ਆ। ਪਹਿਲਾਂ ਇੱਕ ਦਿਨ ਦਾ ਰਿਮਾਂਡ ਵੀ ਲਿਆ ਗਿਆ ਸੀਗਾ ਕੋਰਟ 'ਚ ਪੇਸ਼ ਕਰਨ ਤੋਂ ਬਾਅਦ।
ਇਹ ਦੇਖੋ ਤੁਸੀਂ, ਇੱਕ Air Gu+n ਨਾਲ ਫੋਟੋ ਪਾਈ ਹੈ, ਸਿਰਫ ਸਿਰਫ ਔਰ ਸਿਰਫ ਫੋਟੋ, ਉਹ ਵੀ Air Gu+n ਨਾਲ, ਤੇ ਇਹਨਾਂ ਨੇ ਪਰਚਾ ਕਰਕੇ। ਇੱਕ ਤੁਸੀਂ Social Media ਤੇ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਆ, ਇਸੇ ਮੌਜੂਦਾ ਆਪ ਸਰਕਾਰ ਦੇ ਐਮਐਲਏ ਦਾ ਮੁੰਡਾ ਸ਼ਰੇਆਮ ਵਿਆਹ ਦੇ ਵਿੱਚ ਗੋਲੀਆਂ ਚਲਾ ਰਿਹਾ, ਫਾਇਰਿੰਗ, ਪਿਸਟਲ ਦੇ ਨਾਲ ਸ਼ਰੇਆਮ ਫਾਇਰਿੰਗ ਕਰ ਰਿਹਾ, ਨਾ ਕੋਈ ਉਹਦੇ ਤੇ ਪਰਚਾ।
ਪਿਸਟਲ ਦੇ ਨਾਲ ਗੋਲੀਆਂ ਚਲਾ ਰਿਹਾ ਸੀ,
ਤੁਸੀਂ ਦੱਸ ਦਿਓ, ਤਾਂ ਤੁਸੀਂ ਮੀਡੀਆ 'ਚ ਵਿਚਰਦੇ, ਮੀਡੀਆ ਦੇ ਦੇਖਦੇ ਜੇ ਕਿ ਕੋਈ ਪਰਚਾ ਹੋਇਆ, ਕੋਈ ਇਹੋ ਜਿਹੀ ਖਬਰ ਆਈ ਪਰਚੇ ਦੀ? ਇੱਕ ਨਾਰਮਲ ਕਿਰਤੀ ਸਿੰਘ ਆ ਜਿਹੜਾ ਆਪਦੀ ਕਿਰਤ ਕਰਦਾ, ਉਹਦੇ ਤੇ ਇਹਨਾਂ ਨੇ ਪਰਚਾ ਪਾਤਾ ਇੱਕ Air Gu+n ਦੇ ਸੰਬੰਧ 'ਚ।
ਐਮਐਲਏ ਸਾਹਿਬਾਨ ਵੱਲ ਦਾ ਬੇਟੇ ਦੀ ਜਿਹੜੀ ਵੀਡੀਓ ਵਾਇਰਲ ਹੋਈ ਸੀ, ਬਹੁਤ ਕਿੰਤੂ ਪਰੰਤੂ ਹੋਇਆ, ਵਿਰੋਧੀ ਧਿਰਾਂ ਵੀ ਸਰਗਰਮ ਹੋਈਆਂ, ਪਰ ਕੁਝ ਗੱਲਬਾਤ ਨਹੀਂ ਹੋਈ, ਸ਼ਾਇਦ ਰੁਕ ਗਿਆ ਮਸਲਾ ਸਾਰਾ।
ਇਹ ਤਾਂ ਇੱਕ ਫੋਟੋ ਸੀ, ਉਹਦਾ ਵਾਇਰਲ ਹੀ ਸਾਰੇ ਵਿਰੋਧੀ ਧਿਰਾਂ ਨੇ ਵੀਡੀਓ ਵਾਇਰਲ।
ਭਰਾ ਹੀ ਰੋਕ ਰਿਹਾ ਸੀ ਮੁੰਡੇ ਦਾ, ਗੋਲੀ ਚਲਾ ਰਿਹਾ ਸੀ ਉਹ, ਪਰ ਉਹਦਾ ਭਰਾ ਰੋਕ ਰਿਹਾ ਸੀ, ਹਨਾ?
ਹਾਂ, ਪਰ ਉਹਦੇ ਤੇ ਕੋਈ ਪਰਚਾ ਨਹੀਂ, ਕੋਈ ਇਨਕੁਆਇਰੀ ਤੱਕ ਨਹੀਂ ਹੋਈ। ਤੇ ਸਾਡੇ ਸਿੰਘਾਂ ਦੇ ਆਏ ਦਿਨ ਹੀ ਇਹੋ ਜਿਹਾ ਨਾਰਮਲ ਜੀ ਗੱਲ ਆ, ਜੇ ਕਿਸੇ ਦੀ ਫੋਟੋ ਪਈ ਹੋਈ, ਪੁਰਾਣੀਆਂ ਵੀ ਪਈਆਂ ਨੇ ਨਾ, ਜਿਵੇਂ ਇਹਦੀ ਵੀ, ਪ੍ਰਿਤਪਾਲ ਸਿੰਘ ਦੀ ਵੀ ਦੋ ਸਾਲ ਪੁਰਾਣੀ ਫੋਟੋ ਆ ਮੈਨੂੰ ਲੱਗਦਾ।
ਤੇਈ ਦੀ ਫੋਟੋ ਦੱਸਿਆ ਜਾ ਰਿਹਾ।
ਬਿਲਕੁਲ ਬਿਲਕੁਲ, ਦੋ ਸਾਲ ਪੁਰਾਣੀ ਫੋਟੋ ਆ। ਮੇਰੇ ਨਾਲ ਵੀ ਹੋਇਆ, ਮੇਰੇ ਤੇ ਵੀ ਇਨਕੁਆਇਰੀ ਕੱਢੀ ਸੀ ਇਹਨਾਂ ਨੇ। ਫੋਟੋ ਇੱਕ ਪੁਰਾਣੀ ਪਈ ਸੀ ਘਰੇ ਜਿਹੜੀ ਰਫਲ ਦੇ ਨਾਲ, ਉਦੋਂ ਇਹਨਾਂ ਨੇ ਇਨਕੁਆਇਰੀ ਕੱਢੀ। ਤੇ ਜਿਹੜੇ ਉਹ ਸ਼ਰੇਆਮ ਫਾਇਰਿੰਗ ਕਰਦੇ ਪਏ ਆ, ਉਹਨਾਂ ਤੇ ਕੋਈ ਇਨਕੁਆਇਰੀ ਨਹੀਂ, ਨਾ ਕੋਈ ਪਰਚਾ।
ਉਹ ਐਮਐਲਏ ਸਾਹਿਬਾਨ ਦੇ ਪੁੱਤਰ ਆ ਨਾ।
ਬਿਲਕੁਲ ਬਿਲਕੁਲ, ਐਮਐਲਏ ਸਾਹਿਬ, ਮੌਜੂਦਾ ਸਰਕਾਰ।
ਦਲਜੀਤ, ਸੁਣਨ ਵਿੱਚ ਆਇਆ ਕਿ ਉਸੇ ਹੀ ਪਿੰਡ ਦੇ ਐਮਐਲਏ ਸਾਹਿਬਾਨ ਆ ਜਿਹਦੇ ਪੁੱਤਰ ਦੀ ਵੀਡੀਓ ਵਾਇਰਲ ਹੋਈ ਆ, ਤੇ ਉਸੇ ਹੀ ਪਿੰਡ ਦੇ ਵਿੱਚ ਵੀਰ ਹੁਣ ਪ੍ਰਿਤਪਾਲ ਸਿੰਘ ਰਹਿ ਰਿਹਾ ਜਿਹਦੀ ਫੋਟੋ ਦੇ ਉੱਤੇ ਕਾਰਵਾਈ ਹੋ ਰਹੀ ਆ। ਕੀ ਵੇਖਦੇ ਹੋ ਕਿਸ ਤਰ੍ਹਾਂ ਇਹਨੂੰ?
ਵੇਖੋ ਜੀ, ਸਰਕਾਰ ਜਿਹੜੀ ਹੈ ਨਾ ਬੁਖਲਾਹਟ ਦੇ ਵਿੱਚ ਆ ਚੁੱਕੀ ਆ। ਪਿਛਲੇ ਦਿਨੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਇੱਕ ਫੋਟੋ ਵਾਇਰਲ ਹੁੰਦੀ ਆ, ਜਿਹਨੂੰ ਬਹੁਤ ਵੱਡਾ ਹੰਗਾਰਾ ਮਿਲਦਾ ਪੰਜਾਬ ਦੀ ਨੌਜਵਾਨੀ ਵੱਲੋਂ, ਤੇ ਇਹਨਾਂ ਨੂੰ ਆਪਣੀ ਕੁਰਸੀ ਹਿਲਦੀ ਦਿਖ ਰਹੀ ਆ। ਇਹਨਾਂ ਨੂੰ ਸੁਪਨੇ ਦੇ ਵਿੱਚ ਵੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਜੀ ਦਿਖ ਰਹੇ ਆ, ਤੇ ਇਹ ਇਹੋ ਜਿਹੇ ਹੱਥਕੰਡੇ ਅਪਣਾ ਕੇ ਤੇ ਡਰਾਉਣਾ ਧਮਕਾਉਣਾ ਚਾਹੁੰਦੇ ਪੰਜਾਬ ਦੀ ਨੌਜਵਾਨੀ ਨੂੰ ਕਿ ਭਾਊ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਇਹ ਨੌਜਵਾਨੀ ਜਿਹੜੀ ਆ ਨਾ ਖੜੇ, ਕਿਉਂਕਿ ਸਤਾਈ ਬਹੁਤ ਨੇੜੇ ਆ ਗਈ ਆ ਤੇ ਇਹਨਾਂ ਦੀ ਕੁਰਸੀਆਂ ਜਿਹੜੀਆਂ ਬਿਲਕੁਲ ਹਿੱਲ ਰਹੀਆਂ ਆ। ਸਾਰੀਆਂ ਪਾਰਟੀਆਂ ਇਸ ਮਸਲੇ ਤੇ ਆ ਕੇ ਇਕੱਠੀਆਂ ਹੋ ਜਾਂਦੀਆਂ। ਤੇ ਜਿਹੜੀ ਪਰਚੇ ਦੀ ਗੱਲ ਆ, ਤੁਸੀਂ ਦੱਸੋ ਜੇ ਸਾਡੇ ਬੰਦੇ ਕੋਲ ਲਾਇਸੈਂਸੀ ਵੈਪਨ ਆ, ਉਹਦੇ ਤੇ ਵੀ ਪਰਚਾ ਦੇ ਦਿੰਦਾ। ਭਾਈ ਸੁਖਦੇਵ ਸਿੰਘ ਕਾਦੀਆਂ ਸਾਹਿਬ ਤੇ ਪਰਚਾ ਦਿੱਤਾ, ਇੱਕ ਉਹਦੀ ਗੱਡੀ ਸੜ ਗਈ, ਉੱਤੇ ਜਾਨਲੇਵਾ ਹਮਲਾ ਹੋਇਆ, ਉਹਦੇ ਤੇ ਵੀ ਪਰਚਾ ਦੇਤਾ ਵੀ ਇਹਨੇ ਨਜਾਇਜ਼ ਹਥਿਆਰ ਬਰਾਮਦ ਹੋਇਆ। ਤੇ ਇੱਕ Air Gu+n ਲੈ ਕੇ ਕੋਈ ਸਿੰਘ ਦੀ ਫੋਟੋ ਆ ਦੋ ਸਾਲ ਪੁਰਾਣੀ, ਉਹ ਵੀ ਉਹਦੇ ਤੇ ਵੀ ਪਰਚਾ ਹੋ ਜਾਂਦਾ, ਤੇ ਐਮਐਲਏ ਦਾ ਮੁੰਡਾ ਗੋਲੀਆਂ ਚਲਾਵੇ ਤੇ ਕੋਈ ਪਰਚਾ ਨਹੀਂ।
ਸਰਕਾਰ ਨੂੰ ਖੁੱਲ੍ਹ ਲੱਗਦੀ ਕਿ ਤੁਸੀਂ ਐਮਐਲਏ ਸਾਹਿਬਾਨ ਦਾ ਬੇਟਾ ਜੋ ਮਰਜ਼ੀ ਕਰੇ ਤੇ ਤੁਸੀਂ Air Gu+n ਦੇ ਨਾਲ ਫੋਟੋ ਵੀ ਪਾ ਦਿੰਦੇ ਹੋ ਤੇ ਪਰਚਾ ਹੋ ਜਾਂਦਾ।
ਭਾਜੀ, ਸਾਡੇ ਬੰਦੇ ਤੇ ਖੰਘਦੇ ਆ ਨਾ, ਤੇ ਉਹਦਾ ਵੀ ਧਿਆਨ ਰੱਖਦੇ ਆ, ਤੇ ਇਹਨਾਂ ਦੇ ਬੰਦੇ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ। ਰੋਜ਼ ਆਏ ਦਿਨ ਇਹਨਾਂ ਦੇ ਐਮਐਲਏ ਜਿਹੜੇ ਗੁੰਡਾਗਰਦੀ ਕਰਦੇ ਆ, ਕੋਈ ਕਿਸੇ ਤੇ ਕਾਰਵਾਈ ਨਹੀਂ ਆ। ਹੁਣ ਹਲਕਾ ਖਡੂਰ ਸਾਹਿਬ ਦਾ ਇਹਨਾਂ ਦਾ ਐਮਐਲਏ ਅੰਦਰ ਗਿਆ ਨੂੰ ਵੀ ਮੇਰੇ ਹਿਸਾਬ ਨਾਲ ਦੋ ਤਿੰਨ ਮਹੀਨੇ ਦੇ ਲਾਗੇ ਬੰਨੇ ਹੋ ਗਏ ਆ, ਤੇ ਅੱਜ ਤੱਕ ਇਹਨਾਂ ਨੇ ਉਹਦੀ ਸੀਟ ਹੀ ਨਹੀਂ ਖਾਲੀ ਡਿਕਲੇਅਰ ਕੀਤੀ।
ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ, ਕਾਨੂੰਨ ਦੇ ਰਖਵਾਲੇ ਥੋੜੀ ਆ।
ਹੁਣ ਤਾਂ ਇਲੈਕਸ਼ਨ ਚਾਰਜ ਲਾਇਆ।
ਜੇ ਜੁਰਤ ਹੈਗੀ ਆ ਤੇ ਉੱਥੋਂ ਸੀਟ ਖਾਲੀ ਕਰਕੇ ਡਿਕਲੇਅਰ ਕਰਨ, ਇਲੈਕਸ਼ਨ ਕਰਾਉਣ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਦੱਸਣ ਕਿ ਤੁਸੀਂ ਕਿੱਥੇ ਕੁ ਖੜੇ ਜੇ।
ਪਰ ਉਹ ਕਹਿੰਦੇ ਕਿ ਤਰਨਤਾਰਨ ਵਾਲੀ ਸੀਟ ਨੇ ਫਤਵਾ ਦੇਤਾ ਸਰਕਾਰ ਦੇ ਹੱਕ ਦੇ ਵਿੱਚ, ਫਤਵਾ ਤਾਂ ਕੁਝ ਦਿਨ ਪਹਿਲਾਂ ਮਿਲਿਆ ਹਜੇ।
ਕਿਹੜਾ ਫਤਵੇ ਦੀ ਗੱਲ ਕਰਦੇ ਆ ਜੀ? ਸ਼ਰੇਆਮ ਗੁੰਡਾਗਰਦੀ ਕਰਕੇ, ਸਾਡੇ ਬੰਦਿਆਂ ਤੇ ਜਾਨਲੇਵੇ ਹਮਲੇ ਕਰਕੇ, ਸਾਡੀਆਂ ਗੱਡੀਆਂ ਸਾੜ ਕੇ, ਡਰਾ ਧਮਕਾ ਕੇ ਲੋਕਾਂ ਨੂੰ ਅੰਦਰ ਵਾੜ ਕੇ ਵੋਟਾਂ ਲੈ ਜਾਣੀਆਂ, ਇਹ ਕਿਹੜਾ ਫਤਵਾ ਹੈ ਜੀ? ਜੇ ਫਤਵਾ ਕਹਿੰਦੇ ਤਰਨਤਾਰਨ ਦੀ ਸੰਗਤ ਨੇ ਦਿੱਤਾ ਤੇ ਇਹਨਾਂ ਦੇ ਮੌਜੂਦਾ ਚਾਰ ਪੰਜ ਐਮਐਲਏ ਆਪਣੇ ਪਿੰਡਾਂ ਤੋਂ ਬਲਾਕ ਸੰਮਤੀਆਂ ਹਾਰ ਗਏ ਆ। ਜੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ, ਲੋਕ ਇਹਨਾਂ ਦੇ ਹੱਕ ਦੇ ਵਿੱਚ ਆ, ਤੇ ਆਪਣੇ ਪਿੰਡਾਂ ਚੋਂ ਕਿਉਂ ਇਲੈਕਸ਼ਨ ਹਾਰ ਗਏ ਆ?
ਵਾਰਸ ਪੰਜਾਬ ਦੇ ਆਗੂਆਂ ਦਾ ਡਰ ਕਾਹਦਾ ਸਤਾ ਰਿਹਾ ਉਹਨਾਂ ਨੂੰ? ਤੁਸੀਂ ਕਹਿ ਰਹੇ ਹੋ ਕਿ ਸਾਡਾ ਡਰ ਸਤਾ ਰਿਹਾ, ਕਾਹਦਾ ਡਰ ਆ? ਕੀ ਵੀਹ ਸੌ ਸਤਾਈ ਦਾ ਕੋਈ ਆਗਾਜ਼ ਲੱਗਦਾ ਤੁਹਾਨੂੰ?
ਬਿਲਕੁਲ ਜੀ, ਲੋਕ ਪੰਜਾਬ ਦੇ ਫੈਸਲਾ ਕਰ ਚੁੱਕੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਗੇ। ਕੋਈ ਤਾਕਤ ਦੁਨੀਆ ਦੀ ਨਹੀਂ ਰੋਕ ਸਕਦੀ, ਕਿਉਂਕਿ ਪੰਜਾਬ ਦੇ ਲੋਕਾਂ ਨੇ ਫੈਸਲਾ ਲੈਣਾ। ਆਏ ਦਿਨ ਨੌਜਵਾਨੀ ਜਿਹੜੀ ਉਹ ਨਸ਼ੇ ਦੇ ਨਾਲ ਮਰ ਰਹੀ ਆ, ਮਾਵਾਂ ਵਿਲਕਦੀਆਂ ਪਈਆਂ ਆ, ਭੈਣਾਂ ਵਿਲਕਦੀਆਂ ਪਈਆਂ, ਲੋਕਾਂ ਦੇ ਘਰਾਂ ਦੇ ਚਿਰਾਗ ਜਿਹੜੇ ਆ ਉਹ ਬੁਝ ਰਹੇ ਆ, ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਜਿਹੜੀ ਉਹ ਠੰਡੀ ਪੈ ਰਹੀ ਆ, ਪਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਪੰਜਾਬ ਦੇ ਵਿੱਚ। ਜੇ ਰਾਜ ਕਰਨ ਵਾਲੇ ਵੇਨੇ ਆ, ਸਾਹਮਣੇ ਪੋਸਟਰ ਲੱਗਾ, ਦੱਸੋ ਆਹ ਪੋਸਟਰ ਰਾਜ ਕਰਨ ਵਾਲੇ ਦਿਖਦੇ ਤੁਹਾਨੂੰ? ਪੰਜਾਬ ਤੇ ਰਾਜ ਕਰਨ ਡਏ ਆ। ਜੋ ਭਈਆ ਦਿੱਲੀ ਦਾ ਲਿਆ ਕੇ ਪੰਜਾਬ ਦੇ ਵਿੱਚ ਵਾੜਿਆ ਪਿਆ। ਪਿਛਲੇ ਦਿਨੀ ਅਨੰਦਪੁਰ ਸਾਹਿਬ ਇਹਨਾਂ ਨੇ ਇੱਕ ਸੈਸ਼ਨ ਦਾ ਨਾਂ ਦੇ ਕੇ ਤੇ ਉੱਥੇ ਇੱਕ ਡਰਾਮਾ ਕੀਤਾ ਤੇ ਜਿੰਨੀ ਉੱਥੇ ਖਰਚ ਹੋਇਆ ਆ, ਜਿੰਨਾ ਵੀ ਉੱਥੇ ਪ੍ਰਬੰਧ ਕੀਤੇ ਆ, ਸਾਰਾ ਦਿੱਲੀ ਦੀਆਂ ਕੰਪਨੀਆਂ ਨੂੰ ਠੇਕੇ ਦਿੱਤੇ ਗਏ ਆ। ਇਹ ਪੰਜਾਬ ਨੂੰ ਲੁੱਟਣ ਆਏ ਆ, ਪੰਜਾਬ ਦਾ ਕੋਈ ਸਵਾਰਨ ਨਹੀਂ ਆਏ। ਤੇ ਪੰਜਾਬ ਦੇ ਲੋਕ ਇਹ ਫੈਸਲਾ ਕਰ ਚੁੱਕੇ ਆ, ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਰਕਾਰ ਬਣਨ ਜਾ ਰਹੀ ਹੈ ਜੀ।
ਅੱਛਾ, ਪ੍ਰਿਤਪਾਲ ਸਿੰਘ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਸੰਬੰਧਿਤ?
ਬਿਲਕੁਲ ਜੀ, ਸਾਡਾ ਉਹ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਮੈਂਬਰ ਆ, ਸਰਗਰਮ ਮੈਂਬਰ ਆ। ਇਸੇ ਕਰਕੇ ਹੀ ਉਹਨਾਂ ਦੀ ਏਅਰ ਗਨ ਨੂੰ ਵੀ ਗੰਨ ਬਣਾ ਦਿੱਤਾ ਗਿਆ। ਇਹ ਆਉਣ ਵਾਲਾ ਸਮਾਂ, ਜੇ ਪੰਜਾਬ ਦੇ ਲੋਕ ਨਾ ਜਾਗੇ ਤੇ ਕੱਲੀ ਇੱਥੇ ਤੱਕ ਗੱਲ ਨਹੀਂ ਰਹਿਣੀ ਖਿਡੌਣਿਆਂ ਤੱਕ, ਇਹ ਤੁਹਾਡੀਆਂ ਕਿਰਪਾਨਾਂ ਤੱਕ ਵੀ ਆਉਣੀ ਆ। ਤੁਹਾਡੀ ਕਿਰਪਾਨ ਫੜਨ ਤੇ ਵੀ ਪਰਚੇ ਦਰਜ ਕਰਿਆ ਕਰਨਗੇ।
ਕਰਨ ਵੀ ਡਰ ਕਾਹਦਾ ਤੁਹਾਡਾ? ਵੀਹ ਸੌ ਸਤਾਈ ਦਾ ਵੀਰ ਨੇ ਕਿਹਾ ਆਗਾਜ਼ ਹੋਣ ਵਾਲਾ, ਵੀਹ ਸੌ ਸਤਾਈ ਦਾ ਆਗਾਜ਼ ਤੇ ਕਹਿੰਦੇ ਕਰ ਹੀ ਚੁੱਕੇ ਆ, ਤੇ ਪਰਚੇ ਦਰਜ ਹੋਣ ਦੀ ਜਿਹੜੀ ਕਵਾਇਦ ਚੱਲ ਰਹੀ ਆ।
ਇਹ ਦੇਖੋ ਜੀ, ਜਿਹੜਾ ਪ੍ਰਿਤਪਾਲ ਸਿੰਘ ਆ, ਇਕੱਲਾ ਵਾਰਸ ਪੰਜਾਬ ਦਾ ਜਥੇਬੰਦੀ ਦਾ ਮੈਂਬਰ ਨਹੀਂ, ਇੱਕ ਸਿੱਖ ਗੁਰਸਿੱਖ ਨੌਜਵਾਨ ਜਿਹੜਾ ਕਿਰਤ ਕਰਦਾ ਉਹਦੇ ਤੇ ਉਹਨਾਂ ਨੂੰ ਖਤਰਾ ਹੀ ਜਿਹੜੇ ਆ ਇਹਨਾਂ ਕਿਰਤੀ ਸਿੱਖਾਂ ਤੋਂ ਆ, ਜਿਹੜੇ ਦਿੱਲੀ ਨੂੰ ਖਤਰਾ ਨਾ ਕਿ ਜਦੋਂ, ਕਿਉਂਕਿ ਜੇ ਆਪਦੀ ਕਿਰਤ ਕਰਨਗੇ ਉਹ ਤਾਂ ਲ- ਨਸ਼ਿਆਂ ਤੇ ਕਿਉਂ ਲਾਉਂਦੇ? ਇਸੇ ਕਰਕੇ ਕਿ ਨਸ਼ਿਆਂ ਦੇ ਲੱਗਣ, ਇਹ ਉਧਰ ਲੱਗੇ ਰਹਿਣ ਤੇ ਇਹ ਪੰਜਾਬ ਦੇ ਭਲੇ ਵੱਲ ਨਾ ਸੋਚਣ। ਜਿਹੜਾ ਸਿੰਘ ਕਿਰਤ ਕਰਦਾ ਉਹਨੂੰ ਪਤਾ ਕਿ ਹਾਲਾਤ ਕੀ ਆ, ਕਿੱਥੋਂ ਕਿਵੇਂ ਕਮਾਈ ਹੁੰਦੀ ਆ। ਪੰਜਾਬ 'ਚ ਜਿਹੜਾ ਹਾਲਾਤ ਬਣਾਏ ਪਏ ਇਹਨਾਂ ਨੇ, ਰੁਜ਼ਗਾਰ ਦੇ ਸਾਧਨ ਜਿਹੜੇ ਖਤਮ ਕੀਤੇ ਪਏ ਆ। ਜਿਵੇਂ ਹੁਣ ਅਹ, ਜਵੰਦਾ ਸਾਹਿਬ ਦੱਸ ਕੇ ਹਟੇ ਆ ਕਿ ਉੱਥੇ ਅਨੰਦਪੁਰ ਸਾਹਿਬ ਸਾਰੇ ਜਿਹੜੇ ਇਹਨਾਂ ਨੇ ਟੈਂਡਰ ਦਿੱਤੇ ਆ, ਉਹ ਸਾਰੇ ਦਿੱਲੀ ਦੇ ਬੰਦਿਆਂ ਨੂੰ ਦਿੱਤੇ ਆ। ਪੰਜਾਬ ਕੀ ਗੱਲ, ਪੰਜਾਬ 'ਚ ਵਪਾਰੀ ਹੈ ਨਹੀਂ ਜਿਹੜੇ ਟੈਂਡਰ ਚੱਕ ਸਕਣ? ਜਿਹੜੇ ਬੰਦੇ ਬਿਜ਼ਨਸਮੈਨ ਬੰਦੇ ਹੈ ਨਹੀਂਗੇ?
ਸਿਰਫ ਸਿਰਫ ਇਹ ਆ ਕਿ ਪੰਜਾਬ ਨੂੰ ਰੁਜ਼ਗਾਰ ਨਹੀਂ ਦੇਣਾ ਕੋਈ ਵੀ।
ਕਹਿੰਦਾ ਸਭ ਆਉਣ ਵਾਲੇ ਸਮੇਂ 'ਚ ਕੀ ਵਿਉਂਤਬੰਦੀ ਆ, ਤੁਹਾਡੇ ਇਲਾਕੇ 'ਚ ਕਿਵੇਂ ਚੱਲ ਰਿਹਾ? ਇੱਕ ਨਸ਼ਿਆਂ ਦੀ ਗੱਲ ਕਰ ਰਹੇ ਹੋ ਤੁਸੀਂ, ਨਸ਼ੇ ਕਿਵੇਂ ਆ? ਪੱਟੀ ਸ਼ਹਿਰ ਦੀ ਗੱਲ ਕਰੀਏ ਉਸ ਇਲਾਕੇ ਦੇ ਵਿੱਚ।
ਨਸ਼ੇ ਦੇ ਨਾਲ ਆਏ ਦਿਨ ਮੌਤਾਂ ਹੋ ਰਹੀਆਂ ਜੀ। ਸਾਡਾ ਪੱਟੀ ਹਲਕਾ ਤੇ ਤਰਾਸ ਤਰਾਸ ਕਰ ਰਿਹਾ ਜੀ। ਆਏ ਦਿਨ ਨੌਜਵਾਨੀ ਜਿਹੜੀ ਆ ਨਾਲੀਆਂ 'ਚ ਡਿੱਗ ਰਹੀ ਆ। ਜਦੋਂ ਕੋਈ ਮੌਤ ਹੁੰਦੀ ਤੇ ਬੜਾ ਦੁੱਖ ਹੁੰਦਾ ਆ, ਪਰ ਅਸੀਂ ਕਰ ਕੀ ਸਕਦੇ ਆ, ਕਿਉਂਕਿ ਅਸੀਂ ਸਾਡੇ ਪੰਜਾਬ ਦੇ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਇਹਨਾਂ ਦੇ ਝੂਠੇ ਵਾਅਦਿਆਂ 'ਚ ਆ ਕੇ ਪੰਜਾਬ ਦੀ ਵਾਗਡੋਰ ਜਿਹੜੀ ਇਹਨਾਂ ਨੂੰ ਦੇ ਬੈਠੇ ਆ। ਹੁਣ ਉਹ ਇੱਕ ਸਾਲ ਰਹਿ ਗਏ, ਹੰਡਾਉਣਾ ਤੇ ਪੈਣਾ ਏ, ਤੇ ਉਸ ਤੋਂ ਬਾਅਦ ਗੁਰੂ ਸਾਹਿਬ ਕਿਰਪਾ ਕਰਨਗੇ, ਜਦੋਂ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਣਨਗੇ, ਇਹ ਨਸ਼ੇ ਨਾਂ ਦੀ ਚੀਜ਼ ਤੁਹਾਨੂੰ ਪੰਜਾਬ ਦੇ ਵਿੱਚੋਂ ਬਿਲਕੁਲ ਨਹੀਂ ਮਿਲੇਗੀ। ਬਿਲਕੁਲ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਉਹਨਾਂ ਦੀ ਤੇ ਸਪੀਚਾਂ ਸੁਣ ਸੁਣ ਕੇ ਅੱਜ ਪਿਛਲੇ ਦਿਨੀ ਇੱਕ ਗੈਂਗਸਟਰ ਦਾ ਸਾਡੇ ਭਰਾ ਦਾ ਬਿਆਨ ਵਾਇਰਲ ਹੋਇਆ। ਉਹਨੇ ਕਿਹਾ ਜੇ ਪੰਜਾਬ ਦਾ ਮੁੱਖ ਮੰਤਰੀ ਭਾਈ ਅੰਮ੍ਰਿਤਪਾਲ ਜੀ ਬਣਦੇ ਤੇ ਅਸੀਂ ਸਰੈਂਡਰ ਕਰਨ ਨੂੰ ਤਿਆਰ ਹਾਂ।
ਫਿਰ ਤੁਹਾਨੂੰ ਕਹਿ ਦੇਣਗੇ ਗੈਂਸ ਗੈਂਗਸਟਰਾਂ ਦੇ ਨਾਲ ਰਲ ਕੇ ਸਰਕਾਰ ਬਣਾਉਣੀ ਚਾਹੁੰਦੇ ਆ।
ਅਸੀਂ ਗੈਂਗਸਟਰ, ਕਿਉਂਕਿ ਗੈਂਗਸਟਰ ਦਾ ਸਾਡੇ ਨਾਲ ਨਾ ਹੀ ਸਾਡਾ ਕੋਈ ਪਾਰਟੀ ਕਿਸੇ ਨੇ ਜੁਆਇਨ ਕੀਤੀ। ਉਹਨਾਂ ਨੇ ਤੇ ਆਪਣਾ ਪ੍ਰਤੀਕਰਮ ਦਿੱਤਾ ਵਾ ਵੀ ਜੇ ਸਾਨੂੰ
ਵਾਪਸੀ ਕਰ ਜਾਂਗੇ, ਅਸੀਂ ਵਾਪਸੀ ਕਰ ਜਾਂਗੇ।
ਪੰਜਾਬ ਦੀ ਸਰਕਾਰ ਕੋਈ ਇਹੋ ਜਿਹੀ ਹੋਵੇ ਜਿਹੜੀ ਸਾਨੂੰ ਵਾਪਸ ਦਾ ਮੌਕਾ ਦੇਵੇ, ਮੌਕਾ ਦੇਵੇ ਤੇ ਅਸੀਂ ਵੀ ਆਪਣੇ ਘਰਾਂ ਨੂੰ ਮੁੜਨਾ ਚਾਹੁੰਦੇ ਹਾਂ। ਪਰ ਇਹ ਸਰਕਾਰਾਂ ਉਹਨਾਂ ਨੂੰ ਮੁੜਨ ਦੇਣਾ ਨਹੀਂ ਚਾਹੁੰਦੀਆਂ। ਇਹ ਜੋ ਕੁਝ ਵੀ ਹੋ ਰਿਹਾ, ਇਹੋ ਜਿਹੇ ਹਾਲਾਤ ਪੈਦਾ ਕੀਤਾ ਜਾ ਰਿਹਾ ਵੀ ਉਹਨਾਂ ਭਰਾਵਾਂ ਦੇ ਹੱਥ 'ਚ ਗੰਨਾਂ ਫੜਾਉਣ ਵਾਲੇ ਵੀ ਇਹੋ ਹੀ ਆ।
ਪ੍ਰਿਤਪਾਲ ਸਿੰਘ ਇੱਕ Air Gu+n ਲੈ ਕੇ ਇੱਕ ਫੋਟੋ ਖਿਚਾਉਂਦੇ ਆ ਤੇ ਉੱਤੇ ਪਰਚਾ ਦਰਜ ਹੁੰਦਾ। ਪਰਚਾ ਦਰਜ ਹੋਣ ਤੋਂ ਬਾਅਦ ਵਿੱਚ ਜੇਲ੍ਹ ਭੇਜ ਦਿੱਤਾ ਜਾਂਦਾ। ਅੱਜ ਵਾਰਸ ਪੰਜਾਬ ਦੇ ਅਕਾਲੀ ਦਲ ਵੱਲੋਂ Protest ਵੀ ਕੀਤਾ ਗਿਆ ਤੇ ਐਸਐਸਪੀ ਸਾਹਿਬਾਨ ਨੂੰ ਮਿਲਿਆ। ਵੇਖਦੇ ਹਾਂ ਅਗਲੀ ਰਣਨੀਤੀ ਕੀ ਹੁੰਦੀ ਆ ਤੇ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਆ।
ਢਾਕਾ ਗੁਬਾਰਾ ਚਲਾਉਣ ਵਾਲੀ, ਇਹ ਮਾਮਲੇ ਦੇ ਵਿੱਚ ਅਸੀਂ ਆਏ ਆ ਕਿ ਉਹ ਨਜਾਇਜ਼ ਇੱਕ ਪਰਚਾ ਪਾਇਆ ਗਿਆ ਇੱਕ ਗਰੀਬ ਪਰਿਵਾਰ ਤੇ ਇੱਕ ਭਲੇ ਬੰਦੇ ਦੇ ਉੱਤੇ।
ਅੱਛਾ ਜੀ।
ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨ ਆਏ ਆ।
ਤੇ ਆਓ ਆਜੋ, ਮਿਲਾ ਦਿੰਨੇ ਬਾਬਾ ਜੀ ਅਫਸਰਾਂ ਨੂੰ।
ਜ਼ਰੂਰ ਜੀ, ਮਿਲਾਓ।
ਆਓ, ਚਾਰ ਪੰਜ ਜਣੇ ਆਜੋ, ਨਾਲੇ ਆਪਣੀ ਤੁਸੀਂ ਦਰਖਾਸਤ ਲਿਆਓ, ਇਹ ਆਪਾਂ ਉਹਦੀ ਇਨਕੁਆਇਰੀ ਲਵਾ ਦਾਂਗੇ।
ਦਰਖਾਸਤ ਤਿਆਰ ਆ ਜੀ।
ਲਿਆਓ।
ਆ ਆ ਬੱਚੇ ਨੇ, ਆ ਜਾਓ।
ਅੱਛਾ,
ਇਹ ਪਰਿਵਾਰ ਆ, ਆ ਇੱਕ ਬੱਚੀ ਆ।
ਠੀਕ ਹੈ ਜੀ, ਕੋਈ ਗੱਲ ਨਹੀਂ।
ਤੇ ਜੋ ਵੀ ਹੋਇਆ ਕਿ ਜ਼ੁਲਮ ਹੋਇਆ ਵਾ।
ਇਹਨਾਂ ਨਹੀਂ, ਉਹ ਤੁਸੀਂ ਦਰਖਾਸਤ ਲਿਖਾ ਦਿਓ, ਆਪਾਂ ਕਰਾ ਦਾਂਗੇ। ਆਜੋ, ਆਇਓ ਚਾ ਆਓ ਬਾਬਾ ਜੀ, ਚਾਰ ਪੰਜ ਜਣੇ ਆਜੋ।
ਆ ਗਏ ਜੀ, ਆ ਗਏ।